ਮੈਂ ਸੂਬਾ ਜੁਆਇੰਟ ਸਕੱਤਰ ਜੋਧ ਸਿੰਘ। ਅੱਜ ਦਾ ਜਿਹੜਾ ਸਾਡਾ ਧਰਨਾ ਪ੍ਰਦਰਸ਼ਨ ਆ, ਸਿਰਫ ਦੋ ਘੰਟੇ ਲਈ ਦਸ ਤੋਂ ਬਾਰਾਂ ਵਜੇ ਤੱਕ ਜਿਹੜਾ ਉਹ ਚੱਲ ਰਿਹਾ, ਕਿਉਂਕਿ ਅੱਜ ਦੀ ਜਿਹੜੀ ਪ੍ਰਦਰ ਧਰਨਾ ਪ੍ਰਦਰਸ਼ਨ ਕਰ ਰਹੇ ਆ, ਇਹਦੀ ਕਾਲ ਅਸੀਂ ਤਕਰੀਬਨ ਡੇਢ ਮਹੀਨਾ ਪਹਿਲਾਂ ਸਰਕਾਰ ਨੂੰ, ਵਿਭਾਗ ਨੂੰ ਦਿੰਦੇ ਆ, ਪਰ ਜਿਹੜਾ ਵਿਭਾਗ ਅਤੇ ਸਰਕਾਰ ਜਿਹੜੀ ਆ ਉਹ ਗੂੜ੍ਹੀ ਨੀਂਦ ਸੁੱਤੀ ਹੁੰਦੀ ਆ ਤੇ ਉਹਨੇ ਕੋਈ ਵੀ ਸਾਡੀ ਮੀਟਿੰਗ ਜਾਂ ਕੋਈ ਸਾਡੇ ਨਾਲ ਗੱਲਬਾਤ ਕਰਨ ਲਈ ਕੋਈ ਵੀ ਸਾਡੇ ਨਾਲ ਇਹ ਸਾਡੀ ਮੀਟਿੰਗ ਨਹੀਂ ਬੁਲਾਈ, ਜਿਹਦੇ ਰੋਸ ਵਜੋਂ ਅੱਜ ਅਸੀਂ ਜਿਹੜਾ ਪੁਰਾਣੀਆਂ ਤਕਰੀਬਨ ਦਸ ਪੰਦਰਾਂ ਸਾਲ ਤੋਂ ਪੁਰਾਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਦੋ ਘੰਟੇ ਦਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਮੰਗਾਂ ਸਰ ਕੀ ਹੈਗੀਆਂ?
ਮੰਗਾਂ ਸਾਡੀ ਜਿਹੜੀ ਮੇਨ ਮੰਗ ਆ, ਇੱਕ ਤੇ ਇਹ ਜਿਹੜੇ ਸਾਡੇ ਕੰਟਰੈਕਟ ਤੇ ਕੰਮ ਕਰਦੇ ਮੁਲਾਜ਼ਮ ਉਹਨਾਂ ਨੂੰ ਪੱਕਿਆਂ ਕਰਨ ਦੀ ਆ, ਜਿਹੜੇ ਆਊਟਸੋਰਸਿੰਗ ਮੁਲਾਜ਼ਮ ਆ ਉਹਨਾਂ ਨੂੰ ਕੰਟਰੈਕਟ ਤੇ ਕਰਨ ਦੀ ਮੰਗ ਆ, ਤੇ ਹੋਰ ਸਾਡੇ ਵਿੱਚ ਜਿਹੜਾ ਇੱਕ ਨਵਾਂ ਹੀ ਸਰਕਾਰ ਜਿਹੜਾ ਉਹ ਮਾਰੂ ਹਥਿਆਰ ਲੈ ਕੇ ਆਈ ਆ ਪੰਜਾਬ ਦੇ ਲੋਕਾਂ ਲਈ ਵੀ ਤੇ ਮੁਲਾਜ਼ਮਾਂ ਨੂੰ ਵੀ, ਕਿਲੋਮੀਟਰ ਬੱਸਾਂ ਜਿਹੜੀਆਂ ਉਹ ਜਿਹੜੀ ਫੋਕੀ ਸ਼ੋਹਰਤ ਸਰਕਾਰ ਵੱਲੋਂ ਖੱਟੀ ਜਾ ਰਹੀ ਆ ਵੀ ਆਪਾਂ ਕਿਰਾਏ ਤੇ ਬੱਸਾਂ ਪਾ ਰਹੇ ਆ। ਦੱਸੋ ਵੀ ਇੱਕ ਜਿਹੜਾ ਸਰਪ੍ਰਸਤ ਸੂਬਾ ਜਿਹੜਾ ਆਪ ਹੀ ਸਾਡਾ ਵਿਭਾਗ ਇਦਾਂ ਦਾ ਕਿ ਆਪ ਹੀ ਖੁਦ ਕਰਜ਼ੇ ਤੇ ਬੱਸ ਲੈਂਦਾ ਤੇ ਆਪ ਹੀ ਫ੍ਰੀ ਕਰਦਾ, ਸਰਕਾਰ ਉਹਦੇ ਵਾਸਤੇ ਕੋਈ ਵੀ ਵਿੱਤੀ ਸਹਾਇਤਾ ਨਹੀਂ ਦਿੰਦੀ, ਤੇ ਇਹ ਵਿਭਾਗ ਜਦੋਂ ਆਪਣੀ ਪਨ ਬੱਸ ਜਿਹੜੀ ਆ ਉਹ ਕਰਜ਼ੇ ਤੇ ਲੈ ਕੇ ਪਾ ਸਕਦਾ ਤੇ ਫਿਰ ਕਿਲੋਮੀਟਰ ਪਾਉਣ ਦੀ ਕੀ ਲੋੜ ਆ? ਇਹ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਵਾਸਤੇ ਜਿਹੜੀ ਉਹ ਕਿਲੋਮੀਟਰ ਦੀ ਬੱਸ ਜਿਹੜੀ ਉਹ ਪਾਈ ਜਾ ਰਹੀ ਆ, ਜਿਸ ਦਾ ਅਸੀਂ ਜਿਹੜਾ ਪੂਰਨ ਵਿਰੋਧ ਕਰਦੇ ਹਾਂ।
ਅੱਜ ਬਜਟ ਦੀ ਕਾਪੀ ਵੀ ਸਾੜੀ ਜਾਣੀ ਹੈ।
ਬਿਲਕੁਲ ਜੀ, ਅੱਜ ਦਾ ਜਿਹੜਾ ਦੋ ਘੰਟੇ ਸਾਡਾ ਪ੍ਰਦਰਸ਼ਨ ਆ ਉਹਦੇ ਵਿੱਚ ਜਿਹੜਾ ਪੰਜਾਬ ਸਰਕਾਰ ਨੇ ਬਜਟ ਜਿਹੜਾ ਉਹ ਰਿਲੀਜ਼ ਕੀਤਾ ਉਹਦਾ ਅਸੀਂ ਵਿਰੋਧ ਕਰਦੇ ਹਾਂ। ਸਾਡੇ ਵਿਭਾਗ ਨੂੰ ਉਹਦੇ ਵਿੱਚ ਕੁਝ ਜਿਹੜਾ ਉਹ ਪ੍ਰਾਪਤ ਨਹੀਂ ਹੋਇਆ, ਜਿਸ ਦੇ ਰੋਸ ਵਜੋਂ ਅੱਜ ਅਸੀਂ ਜਿਹੜੀਆਂ ਉਹ ਬਜਟ ਦੀਆਂ ਕਾਪੀਆਂ ਛਾੜਾਂਗੇ।
ਯਾਤਰੀ ਪਰੇਸ਼ਾਨ ਹੋ ਰਹੇ ਨੇ।
ਯਾਤਰੀ ਜੀ ਪਰੇਸ਼ਾਨ ਜਿਹੜੇ ਹੋ ਰਹੇ, ਇਹਦੇ ਵਾਸਤੇ ਅਸੀਂ ਜਿਹੜਾ ਖਿਮਾ ਚਾਹੁੰਦੇ ਹਾਂ, ਮਾਫੀ ਮੰਗਦੇ ਹਾਂ, ਕਿਉਂਕਿ ਇਹਨਾਂ ਦੀ ਵਜ੍ਹਾ ਜਿਹੜੀ ਆ ਪਰੇਸ਼ਾਨੀ ਦੀ ਵਜ੍ਹਾ ਆ ਪੰਜਾਬ ਸਰਕਾਰ ਆ ਤੇ ਜਿਹੜਾ ਸਾਡਾ ਵਿਭਾਗ ਆ, ਕਿਉਂਕਿ ਜਿਹੜਾ ਇਹਨਾਂ ਵਾਸਤੇ ਵੀ ਲੜਾਈ ਲੜ ਰਹੇ ਲੋਕਾਂ ਪੰਜਾਬ ਦੀ ਜਨਤਾ ਵਾਸਤੇ ਦਸ ਹਜ਼ਾਰ ਨਵੀਂ ਬੱਸ ਦੀ ਮੰਗ ਕਰਦੇ ਆ, ਕਿਉਂਕਿ ਅੱਜ ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਅੱਜ ਕਿੰਨੀ ਪੰਜਾਬ ਦੀ ਜਨਤਾ ਵੱਧ ਗਈ ਆ ਤੇ ਸਾਡੀਆਂ ਬੱਸਾਂ ਜਿਹੜੀਆਂ ਉਹੀ ਜਿਹੜਾ ਚੌਵੀ ਸੌ ਫਲੀਟ ਤੋਂ ਘੱਟ ਕੇ ਅੱਜ ਸਾਢੇ ਬਾਰਾਂ ਸੌ ਫਲੀਟ ਰਹਿ ਚੁੱਕਾ, ਤੇ ਸਾਨੂੰ ਜਿਹੜੀ ਆ ਬੱਸ ਵੱਧ ਚਾਹੀਦੀ ਆ। ਬੱਸਾਂ ਉਹੀ ਨੇ, ਉਹ ਵੀ ਕੰਡਮ ਹਾਲਤ ਦੀਆਂ ਬੱਸਾਂ ਨੇ, ਸਾਡੇ ਕੋਲ ਕੰਮ ਵਰਕਸ਼ਾਪ ਤੇ ਹੋ ਨਹੀਂ ਰਿਹਾ, ਡੀਜ਼ਲ ਤੱਕ ਵੀ ਸਾਨੂੰ ਜਿਹੜਾ ਉਹ ਮਿਲ ਨਹੀਂ ਰਿਹਾ, ਟਾਇਰਾਂ ਤੋਂ ਬੱਸਾਂ ਖੜੀਆਂ ਨੇ। ਇਹ ਕਰਕੇ ਲੋਕਾਂ ਦੀ ਜਿਹੜੀ ਆ ਸਹੂਲਤ ਜਿਹੜੀ ਆ ਉਹ ਵੀ ਜਿਹੜੀ ਆ ਬਹੁਤ ਮਾੜੀ ਦੇ ਰਹੀ ਆ ਸਾਡੀ ਗੌਰਮੈਂਟ ਤੇ ਵਿਭਾਗ, ਇਹ ਕਰਕੇ ਲੋਕਾਂ ਦੀ ਸਹੂਲਤ ਵਾਸਤੇ ਵੀ ਜਿਹੜੀ ਆ ਲੜਾਈ ਲੜ ਰਹੇ।
ਮੇਰਾ ਨਾਮ ਕੇਵਲ ਸਿੰਘ ਹੈ, ਮੈਂ ਡਿਪੂ ਪ੍ਰਧਾਨ ਹਾਂ।
ਹਾਲਾਤ ਕਦੇ ਨਹੀਂ ਬਦਲੇ, ਸਰਕਾਰਾਂ ਪਹਿਲੀਆਂ ਵੀ ਸੀਗੀਆਂ ਤਦ ਵੀ ਇੱਦਾਂ ਹੀ ਹੜਤਾਲ ਜਾਰੀ ਰਹਿੰਦੀ ਸੀਗੀ, ਤਦ ਵੀ ਆਮ ਲੋਕ ਪਰੇਸ਼ਾਨ ਹੁੰਦੇ, ਹੁਣ ਸਰਕਾਰ ਨਵੀਂ ਆਈ ਹੈ ਤਦ ਵੀ ਹਾਲਾਤ ਉਹੀ ਨੇ।
ਹਾਂਜੀ ਸਰ, ਅਸੀਂ ਬੜੀਆਂ ਆਸਾਂ ਉਮੀਦਾਂ ਨਾਲ ਪੰਜਾਬ ਦੀ ਜਨਤਾ ਨੇ ਪਹਿਲੀਆਂ ਜਿਹੜੀਆਂ ਪਾਰਟੀਆਂ ਸੀ ਉਹਨਾਂ ਨੂੰ ਬਦਲ ਕੇ ਨਵੀਂ ਇੱਕ ਪਾਰਟੀ ਲਿਆਂਦੀ ਸੀ, ਨਵੀਂ ਸਰਕਾਰ ਲਿਆਂਦੀ ਸੀ, ਜਿਹਦੇ 'ਤੇ ਬੜੀਆਂ ਪੰਜਾਬ ਦੀ ਜਨਤਾ ਨੂੰ ਸਾਰੀਆਂ ਨੂੰ ਉਮੀਦਾਂ ਸੀ, ਪਰ ਉਹ ਜਿਹੜੀ ਉਮੀਦ ਸੀ ਉਹ ਸਾਡੀਆਂ ਜਿਹੜੀ ਉੱਤੇ ਪਾਣੀ ਫਿਰ ਗਿਆ, ਕਿਉਂਕਿ ਇਹ ਪਹਿਲੀਆਂ ਸਰਕਾਰਾਂ ਨਾਲੋਂ ਵੀ ਜਿਹੜੀ ਸਰਕਾਰ ਆ ਇਹ ਮਾੜੀ ਨਿਕਲੀ ਆ। ਇਹ ਸਰਕਾਰ ਨੇ ਜਿੱਥੇ ਇਹ ਰੌਲਾ ਪਾਉਂਦੇ ਸੀ ਜਦੋਂ ਇਹ ਸਰਕਾਰ ਦੇ ਵਿੱਚ ਨਹੀਂ ਸੀ ਕਿ ਇਹ ਵਿੱਚ ਵਿਚੋਲੀਏ ਰੱਖੇ ਆ, ਉਹਦੇ ਰਾਹੀਂ ਇਹ ਲੁੱਟ ਕਰਦੇ ਆ, ਜਾਂ ਬਾਦਲਾਂ ਦੀਆਂ ਬੱਸਾਂ, ਫਲਾਣਿਆਂ ਦੀਆਂ ਬੱਸਾਂ, ਉਹ ਕੰਮ ਇਹ ਹੁਣ ਕਰ ਰਹੇ ਆ। ਇਹਨਾਂ ਨੇ ਜਿਹੜੇ ਠੇਕੇਦਾਰ ਰਾਹੀਂ ਬੰਦੇ ਭਰਤੀ ਕੀਤੇ ਆ, ਉਹਦੇ ਉਹਨਾਂ ਦੀਆਂ ਸਰਕਾਰਾਂ ਵੇਲੇ ਇੱਕ ਠੇਕੇਦਾਰ ਹੁੰਦਾ ਸੀ, ਹੁਣ ਤਿੰਨ ਤਿੰਨ ਠੇਕੇਦਾਰ ਇਹਨਾਂ ਨੇ ਜਿਹੜੇ ਬਾਹਰ ਦੀਆਂ ਸਟੇਟਾਂ ਤੋਂ ਲਿਆ ਕੇ ਵਾੜਤੇ ਆ। ਉਹ ਰੱਜ ਕੇ ਲੁੱਟ ਕਰ ਰਹੇ ਆ, ਇਹ ਵਰਕਰਾਂ ਦਾ ਸ਼ੋਸ਼ਣ ਕਰ ਰਹੇ ਆ। ਤੇ ਜਿਹੜੇ ਟਾਈਮ ਟੇਬਲਾਂ ਦੇ ਵਿੱਚ ਵੀ ਪ੍ਰਾਈਵੇਟ ਆਪਰੇਟਰਾਂ ਨੂੰ ਜਿਹੜੀ ਆ ਉਹ ਪਹਿਲ ਦਿੱਤੀ ਜਾ ਰਹੀ ਆ, ਰੋਡਵੇਜ ਨੂੰ ਖੁੰਝੇ ਲਾਏ ਲਾਇਆ ਜਾ ਰਿਹਾ। ਇਸ ਕਰਕੇ ਪਹਿਲੀਆਂ ਸਰਕਾਰਾਂ ਨਾਲੋਂ ਇਹ ਜਿਹੜੀ ਸਰਕਾਰ ਆ, ਇਹ ਨਿਕੰਮੀ ਸਰਕਾਰ ਸਾਹਿਬ।
ਅੱਜ ਦਸ ਤੋਂ ਬਾਰਾਂ ਬੱਸ ਅੱਡੇ ਸਾਰੇ ਬੰਦ ਕੀਤੇ ਗਏ ਨੇ। ਜੇਕਰ ਫਿਲਹਾਲ ਵੀ ਮੰਗਾਂ ਨਹੀਂ ਮੰਨੀਆਂ ਤੇ ਅਗਲਾ ਕੀ ਰਣਨੀਤੀ, ਕੀ ਪ੍ਰਸ- ਕਿਸ ਤਰ੍ਹਾਂ ਕੀਤਾ ਜਾਏਗਾ ਪ੍ਰਦਰਸ਼ਨ?
ਅੱਗੇ ਸਾਡਾ ਜੀ ਸੱਤ, ਅੱਠ, ਨੌ ਦੀ ਹੜਤਾਲ ਆ, ਉਹਦੇ ਵਿੱਚ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਦਾ ਮੁਕੰਮਲ ਚੱਕਾ ਜਾਮ ਹੋਵੇਗਾ ਪੂਰਾ ਤਿੰਨ ਦਿਨ, ਤਿੰਨ ਦਿਨ ਸੱਤ, ਅੱਠ ਤੇ ਨੌ ਦੀ ਹੜਤਾਲ ਆ, ਜਿਹਦੇ ਵਿੱਚ ਮੁੜ ਕੇ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਵੀ ਕਰਾਂਗੇ।
ਸਾਰਾ ਦਿਨ।
ਮੈਂ ਤੁਹਾਡਾ ਤੇ ਅੱਜ ਦੇ ਇਸ ਪ੍ਰਦਰਸ਼ਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਮੈਂ ਪ੍ਰਧਾਨ ਅੰਮ੍ਰਿਤਸਰ ਵਨ ਤੋਂ ਹੀਰਾ ਸਿੰਘ। ਜਿਹੜਾ ਅੱਜ ਦਾ ਪ੍ਰਦਰਸ਼ਨ ਹੋ ਰਿਹਾ ਜੀ, ਇਹ ਪ੍ਰਦਰਸ਼ਨ ਜਿਹੜਾ ਵਾ ਤੁਹਾਨੂੰ ਪਤਾ ਹੀ ਆ, ਜਿਵੇਂ ਕਿ ਪਿਛਲੀਆਂ ਸਰਕਾਰਾਂ ਦੇ ਵੇਲੇ ਤੋਂ ਚੱਲਦੇ ਆ ਰਹੇ ਆ। ਪਹਿਲਾਂ ਅਸੀਂ ਅਕਾਲੀ ਦਲ ਸਰਕਾਰ ਦਾ ਸੰਤਾਪ ਹੰਢਾਇਆ, ਬਾਅਦ ਚ ਅਸੀਂ ਕਾਂਗਰਸ ਦਾ ਸੰਤਾਪ ਹੰਢਾਇਆ, ਤੇ ਜਿਹੜੀ ਆਹ ਸਰਕਾਰ ਲਿਆਂਦੀ ਇਹ ਬੜੇ ਚਾਵਾਂ ਤੇ ਖੁਸ਼ੀਆਂ ਦੇ ਨਾਲ ਲੈ ਕੇ ਆਏ ਹਾਂ ਵੀ ਇਹ ਜਿਹੜੀ ਸਰਕਾਰ ਆ ਸਾਡਾ ਜਿਹੜਾ ਕੱਚੇ ਮੁਲਾਜ਼ਮਾਂ ਦਾ ਕੋਈ ਨਾ ਕੋਈ ਹੱਲ ਕੱਢੂਗੀ, ਕਿਉਂਕਿ ਇਹਨਾਂ ਤੋਂ ਉਮੀਦ ਤਾਂ ਜਾਗੀ ਸੀ ਕਿ ਸਾਡੇ ਜਿਹੜੇ ਪਾਰਟੀ ਦੇ ਕਨਵੀਨਰ ਹੀ ਕੇਜਰੀਵਾਲ, ਚਾਹੇ ਸਾਡੇ ਸੀਐਮ ਭਗਵੰਤ ਸਿੰਘ ਮਾਨ, ਉਹ ਸਾਡੇ ਕੱਚੇ ਮੁਲਾਜ਼ਮਾਂ ਦੇ ਵਿੱਚ ਬੈਠ ਕੇ ਜਿਹੜੇ ਉਹ ਵਾਅਦੇ ਕਰਦੇ ਰਹੇ ਆ ਵੀ ਅੱਜ ਤੋਂ ਬਾਅਦ ਸਾਡੀ ਸਰਕਾਰ ਆਉਣ ਤੋਂ ਬਾਅਦ ਜਿਹੜਾ ਕੋਈ ਵੀ ਧਰਨਾ ਜਾਂ ਪ੍ਰਦਰਸ਼ਨ ਨਹੀਂ ਹੋਊਗਾ, ਕੱਚੇ ਮੁਲਾਜ਼ਮ ਸਾਰੇ ਉਹ ਪੱਕੇ ਕਰ ਦਿੱਤੇ ਜਾਣਗੇ, ਠੇਕੇਦਾਰ ਵਿਚੋਲੀਏ ਕੱਢ ਦਿੱਤੇ ਜਾਣਗੇ। ਪਰ ਹੋਇਆ ਉਸਦੇ ਉਲਟਿਆ। ਸਾਡੇ ਡਿਪਾਰਟਮੈਂਟ ਦੇ ਵਿੱਚ ਪਹਿਲਾਂ ਇੱਕ ਠੇਕੇਦਾਰ ਹੀ, ਫਿਰ ਦੋ ਹੋ ਗਿਆ, ਤੇ ਇੱਦਾਂ ਹੀ ਪੀਆਰਟੀਸੀ ਤੇ ਪਨਬੱਸ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਪਨਬੱਸ ਪੀਆਰਟੀਸੀ ਦੇ ਵਿੱਚ ਪਾ ਦਿੱਤੀਆਂ ਗਈਆਂ, ਹੁਣ ਉਹ ਪਨਬੱਸ ਦੇ ਵਿੱਚ ਪਾਉਣ ਜਾ ਰਹੇ ਆ, ਜਿਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਤੇ ਜਿਹੜੀਆਂ ਸਾਡੀਆਂ ਪਾਲਿਸੀਆਂ ਸਰਕਾਰ ਵੱਲੋਂ ਬਣਾਈਆਂ ਗਈਆਂ ਨੇ, ਸਾਡੇ ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ ਨੇ ਤੇ ਐਡਵੋਕੇਟ ਜਨਰਲ ਦੀ ਸਲਾਹ ਦੇ ਨਾਲ ਸਾਡੀ ਪਾਲਿਸੀ ਬਣੀ ਆ ਕੱਚੇ ਮੁਲਾਜ਼ਮਾਂ ਦੀ ਪੱਕੇ ਕਰਨ ਦੀ, ਪਨਬੱਸ ਰੋਡਵੇਜ਼ ਦੀ। ਸਾਨੂੰ ਅਸੀਂ ਉਹ ਆ ਚਾਹੁੰਦੇ ਹਾਂ ਵੀ ਸਾਡੀ ਪਾਲਿਸੀ ਜਿਹੜੀ ਉਹ ਲਾਗੂ ਕਰ ਦਿੱਤੀ ਜਾਵੇ।
ਅਗਰ ਨਾ ਮੰਨ ਮੰਗ ਮੰਨੀ ਗਈ ਤਾਂ ਫਿਰ ਪ੍ਰਦਰਸ਼ਨ ਹੋਰ ਜਾਰੀ ਰਹੇਗਾ?
ਜਿਹੜੀ ਮੰਗ ਸਾਡੀ ਜੇ ਅੱਜ ਨਾ ਮੰਨੀ ਗਈ ਤੇ ਇਸ ਤੋਂ ਬਾਅਦ ਜਿਹੜਾ ਅੱਜ ਅਸੀਂ ਦੋ ਘੰਟੇ ਲਈ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਕੀਤੇ ਆ, ਇਸ ਤੋਂ ਬਾਅਦ ਅਸੀਂ ਸੱਤ, ਅੱਠ, ਨੌ ਦੀ ਜਿਹੜੀ ਉਹ ਤਿੰਨ ਦਿਨ ਜੋਗਾ ਜਾਂ ਹੜਤਾਲ ਜਿਹੜੀ ਰੋਜ਼ਾ ਹੜਤਾਲ ਕਰਨ ਜਾ ਰਹੇ ਹਾਂ, ਅਤੇ ਉਸ ਤੋਂ ਬਾਅਦ ਅਸੀਂ ਸੀਐਮ ਦਾ ਜਿਹੜਾ ਘਿਰਾਓ ਕਰਾਂਗੇ।
आज प्रदर्शन है, इसकी कितने बजे तक की परमिशन है और सिक्योरिटी को लेकर किस तरीके की?
ਪੰਜਾਬੀ
ਪਰਮਿਸ਼ਨ ਨਹੀਂ, ਇਹਨਾਂ ਦੇ ਟਾਈਮ ਜਿਹੜਾ ਵਾ ਆਪਣਾ ਪਨ ਬੱਸ ਨੇ ਆਪਣੇ ਪੰਜਾਬ ਸਰਕਾਰ ਦੀਆਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਵਾ, ਸਾਰੇ ਪੰਜਾਬ ਧਰਨੇ ਚੱਲ ਰਹੇ ਪਏ ਆ। ਅੰਮ੍ਰਿਤਸਰ ਵੀ ਜਿਹੜਾ ਧਰਨਾ ਵਾ ਅੱਜ ਦੋ ਨੰਬਰ ਗੇਟ ਤੇ ਪਨ ਬੱਸ ਵੱਲੋਂ ਲਗਾਇਆ ਗਿਆ ਵਾ, ਦਸ ਤੋਂ ਦੋ ਵਜੇ ਤੱਕ ਇਹਨਾਂ ਟਾਈਮ ਰੱਖਿਆ।
ਸਿਕਿਉਰਿਟੀ ਨੂੰ ਲੈ ਕੇ ਕਿਸ ਤਰੀਕੇ, ਕਿਉਂਕਿ ਯਾਤਰੀਆਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ, ਸਿਕਿਉਰਿਟੀ ਕਿਸ ਤਰੀਕੇ ਲਗਾਈ?
ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀ ਹਦਾਇਤਾਂ ਦੇ ਅਨੁਸਾਰ ਸਾਰੇ ਆਫੀਸਰ ਸਾਹਿਬਾਨਾਂ ਦੀ ਟੀਮ ਜਿਹੜੀ ਹੈ, ਸਾਰੇ ਆਫੀਸਰ ਸਾਹਿਬਾਨ ਆਪਣੀ ਟੀਮਾਂ ਲੈ ਕੇ ਬੱਸ ਸਟੈਂਡ ਦੇ ਵਿੱਚ ਹਾਜ਼ਰ ਆ ਤੇ ਲੈਫਟ ਰਾਈਟ ਆਪਣੀ ਕੋਈ ਟੂਰਿਸਟ ਨੂੰ, ਕੋਈ ਸਵਾਰੀਆਂ ਨੂੰ ਪਰੇਸ਼ਾਨੀ ਨਾ ਹੋਵੇ, ਸਿਕਿਉਰਿਟੀ ਦੇ ਪੂਰੇ ਪੁਖਤਾ ਇੰਤਜ਼ਾਮ ਕੀਤੇ ਗਏ ਆ।